ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲਵਾਲ ਕੈਬਨਿਟ ਮਿਨਿਸਟਰ ਪੰਜਾਬ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਕਿਸਾਨ ਅੰਦੋਲਨ ਹੋ ਰਿਹਾ ਪਿਛਲੇ ਦਿਨੀ ਬਿੱਤੇ ਦਿਨੀ ਜਿਹੜਾ ਹਰਿਆਣਾ ਦੀ ਪੁਲਿਸ ਵੱਲੋਂ ਸਾਡੇ ਸ਼ੁਭਕਰਨ ਨੂੰ ਸਾਡੇ ਇੱਕ ਕਿਸਾਨ ਪ੍ਰਧਾਨ ਨੂੰ ਜਿਹੜਾ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਬਹੁਤ ਸਾਰੇ ਕਿਸਾਨ ਜਿਹੜੇ ਉਹ ਜ਼ਖਮੀ ਹੋਏ ਇਹ ਹਰਿਆਣਾ ਪੁਲਿਸ ਦੀ ਹਰਿਆਣਾ ਸਰਕਾਰ ਦੀ ਹਰਿਆਣਾ ਦੇ ਮੁੱਖ ਮੰਤਰੀ ਖੱਟਰ ਸਾਹਬ ਦੀ ਉਹਨਾਂ ਦੇ ਗ੍ਰਹਿ ਮੰਤਰੀ ਵਿਜੇ ਸਾਹਬ ਦੀ ਜਿਹੜੀ ਬਹੁਤ ਘਟੀਆ ਕਾਰਵਾਈ ਹੈ ਸੋ ਮੈਂ ਸਿਰਫ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਨਮਾਨ ਕਰਦਾ ਮੈਂ ਹੁਣੇ ਹੀ ਪੜਿਆ ਸੀਗਾ ਕਿ ਉਹਨਾਂ ਨੇ ਸ਼ੁਭਕਰਨ ਜਿਹੜਾ ਸਾਡਾ ਨੌਜਵਾਨ ਸ਼ਹੀਦ ਹੋਇਆ ਉਹਦੇ ਪਰਿਵਾਰ ਨੂੰ 1 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਅਤੇ ਉਹਦੀ ਛੋਟੀ ਪਰ ਉਹ ਜਿਹੜਾ ਉਹ ਨੌਕਰੀ ਦਾ ਜਿਹੜਾ ਉਹ ਪਰੋਸਾ ਦਿੱਤਾ ਨੌਕਰੀ ਉਹਦੇ ਛੋਟੀ ਭੈਣ ਨੂੰ ਦਿੱਤੀ ਜਾਊਗੀ ਉਹਦੇ ਵੀ ਨਾਲ ਕਿਹਾ ਕਿ ਜਿਹੜੇ ਦੋਸ਼ੀ ਪੁਲਿਸ ਅਧਿਕਾਰੀ ਦੇ ਹਰਿਆਣੇ ਦੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਮਾਨ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਕਿਸਾਨ ਪਰਵਾਦ ਦੀ ਗਰੀਬ ਸ਼ੁਭਕਰਨ ਜਿਹੜਾ ਛੋਟਾ ਕਿਸਾਨ ਸੀਗਾ ਉਹਦੀ ਐਡੀ ਵੱਡੀ ਮਦਦ ਕੀਤੀ ਉਹਨੂੰ ਸ਼ਹੀਦ ਐਲਾਨਿਆ ਇਹ ਸ਼ਾਇਦ ਬੇਦਨ ਲੱਗਦਾ ਕਿ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਊਗਾ ਕਿ ਕਿਸੇ ਕਿਸਾਨ ਅੰਦੋਲਨ ਦੇ ਵਿੱਚ ਕੋਈ ਸ਼ਹੀਦ ਹੋਏ ਕਿਸਾਨ ਨੂੰ ਕਿਸੇ ਸਰਕਾਰ ਨੇ 1 ਕਰੋੜ ਰੁਪਇਆ ਜਿਹੜਾ ਉਹ ਰਾਸ਼ੀ ਦਿੱਤੀ ਹੋਵੇ ਮਦਦ ਕੀਤੀ ਹੋਵੇ ਗੱਲਾਂ ਤਾਂ ਬਹੁਤ ਹੁੰਦੀਆਂ ਗੱਲਾਂ ਪਹਿਲੀਆਂ ਸਰਕਾਰਾਂ ਵਾਲੇ ਬਹੁਤ ਕਰਦੇ ਆ ਪਰ ਕੰਮ ਜੋ ਸੀਐਮ ਸਾਹਿਬ ਨੇ ਜਦੋਂ ਮਾਨ ਸਾਹਿਬ ਨੇ ਜਦੋਂ ਪੰਜਾਬ ਦੇ ਕਿਸਾਨਾਂ ਦੇ ਹਿੱਤ ਵਿੱਚ ਖੜ ਕੇ ਹਾਂ ਦਾ ਨਾਅਰਾ ਮਾਰਿਆ ਖੜੇ ਮਾਨ ਸਾਹਿਬ ਨੇ ਬੜਾ ਸਪਸ਼ਟ ਕੀਤਾ ਹੈ ਕਿ ਮੈਂ ਖੁਦ ਕਿਸਾਨ ਆ ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਆ ਔਰ ਜਿਹੜੀ ਉਹਨਾਂ ਪੱਥੋ ਸਟੇਟਮੈਂਟ ਦਿੱਤੀ ਉਹ ਵੀ ਮੇਰਾ ਖਿਆਲ ਪੰਜਾਬ ਦੇ ਇਤਿਹਾਸ ਦੇ ਵਿੱਚ ਜਿੱਨਾ ਮੈਂ ਪੋਲੀਟੀਕਲ ਇਤਿਹਾਸ ਪੜਿਆ ਕਿਸੇ ਮੁੱਖ ਮੰਤਰੀ ਵੱਲੋਂ ਇਹ ਕਹਿਣਾ ਕਿ ਜੇ ਸਰਕਾਰ ਟੁੱਟਦੀ ਆ ਤੋੜ ਦਿਓ ਮੈਂ ਇਹੋ ਜਿਹਾ ਇਹੋ ਜਿਹਾ ਕੁਰਸੀਆਂ ਜਿਹੜੀਆਂ ਉਹ ਪੰਜਾਬ ਦੇ ਉੱਤੋਂ ਸੈਂਕੜੇ ਕੁਰਸੀਆਂ ਬਾਅਦ ਦੀ ਤਿਆਦ ਆ ਮੈਂ ਪੰਜਾਬ ਦੇ ਨਾਲ ਖੜਾ ਮੈਨੂੰ ਆਪਣੀ ਚੀ ਮੰਿਸਟਰੀ ਦੀ ਕੋਈ ਪਰਵਾਹ ਨਹੀਂ ਮੈਨੂੰ ਗਿੱਦਰ ਭਮਕੀਆਂ ਜਿਹੜਾ ਮੋਦੀ ਤੇ ਮਤਸ਼ਾ ਲਾਉਂਦਾ ਉਹਦੀ ਕੋਈ ਪਰਵਾਹ ਨਹੀਂ ਇਸ ਕਰਕੇ ਮੈਂ ਮੁਖਵੰਤੀ ਸਾਊਦਾ ਬਹੁਤ ਧੰਨਵਾਦੀ ਹਾਂ ਕਿ ਉਹ ਇੰਦਾ ਹੀ ਜਿੱਦਾਂ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਦੇ ਹਿੱਤ ਵਿੱਚ ਸਾਡੇ ਹਿੱਤ ਵਿੱਚ ਅਸੀਂ ਸਾਰੇ ਕਿਸਾਨ ਹੈ ਜਿੱਦਾਂ ਉਹਨਾਂ ਨੇ ਇਹ ਸਟੈਂਡ ਲਿਆ ਤੇ ਜਿੱਦਾਂ ਅੱਜ ਉਹਨਾਂ ਨੇ ਛੁਭ ਕੰਦੀ 1 ਕਰੋੜ ਰੁਪਏ ਰਾਸ਼ੀ ਦੀ ਜਿਹੜੀ ਮਦਦ ਕੀਤੀ ਉਹਦੀ ਭੈਣ ਨੂੰ ਨੌਕਰੀ ਦਾ ਅਫਵਾਦ ਹੋਇਆ ਉਹਨਾਂ ਦੋਸ਼ੀਆਂ ਨੂੰ ਜਿਨ੍ਹਾਂ ਨੇ ਗੋਲੀ ਚਲਾਈ ਜਿਨ੍ਹਾਂ ਨੇ ਉਹਦੇ ਗੋਲੀ ਬਾਦੀ ਉਹਨੇ ਉਹਨਾਂ ਦੇ ਖਿਲਾਫ ਜਿਹੜਾ ਉਹ ਕਾਨੂੰਨੀ ਕਾਰਵਾਈ ਪੱਛਾ ਦਰਜ ਕਰਨਾ ਜਿਹੜਾ ਐਲਾਨ ਕੀਤਾ ਹੈ ਇਹ ਬਹੁਤ ਵੱਡੀ ਕਾਰਵਾਈ ਆ ਮਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਇਦਾਂ ਹੀ ਖੜੇ ਰਹੋ ਪੰਜਾਬ ਦੇ ਨਾਲ ਅਸੀਂ ਸਭ ਲੋਕ ਤੁਹਾਡੇ ਨਾਲ ਸਾਰੇ ਪੰਜਾਬੀ ਤੁਹਾਡੇ ਨਾਲ ਹੈ ਅਸੀਂ ਸਾਰੇ ਲੋਕ ਰਲ ਕੇ ਪੰਜਾਬ ਦੇ ਕਿਸਾਨਾਂ ਦਾ ਦੇਸ਼ ਦੇ ਕਿਸਾਨਾਂ ਦਾ ਅਸੀਂ ਸਮਝਦੇ ਹਾਂ ਕਿ ਕਿਸਾਨਾਂ ਦੀਆਂ ਮੰਗਾਂ जायਜ਼ ਨੇ ਤੇ ਇਹ ਮੰਗਾਂ ਜਿਹੜੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਉਹ ਸੈਂਟਰ ਸਰਕਾਰ ਨੂੰ ਮੰਗਾਂ ਤੋਂ ਚੜੀਆਂ ਬੰਦਲੀਆਂ ਚਾਹੀਦੀਆਂ ਉਹ ਜਿਹੜੇ ਨਾਦਰ ਸ਼ਾਹੀ ਹੁਕਮ ਖੱਟੋਰ ਸਾਹਿਬ ਦੀ ਸਰਕਾਰ ਨੇ ਹਰਿਆਣਾ ਦੇ ਬਾਰਡਰਾਂ ਦੇ ਦਿੱਤੇ ਆ ਹੁਕਮ ਜਿਹੜੇ ਆ ਵਾਪਸ ਲੈਣੇ ਚਾਹੀਦੇ ਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ